ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ ਤੇ ਆਦਾਬ। ਪੀਐਸਕੇ ਮੀਡੀਆ ਗਰੁੱਪ ਤੋਂ ਪਰਮਜੀਤ ਸਿੰਘ ਇੱਕ ਵਾਰੀ ਫਿਰ ਹਾਜ਼ਰ ਹੈ ਔਰ ਤੁਹਾਡਾ ਬਹੁਤ-ਬਹੁਤ ਨਿੱਘਾ ਸਵਾਗਤ ਕਰਦੇ ਹਾਂ। ਗੱਲ ਜਦੋਂ ਵੀ ਅਸੀਂ ਬੰਦੀ ਸਿੰਘਾਂ ਦੀ ਕਰਦੇ ਹਾਂ ਤੇ ਸਾਨੂੰ ਉਹ ਦੌਰ ਯਾਦ ਆ ਜਾਂਦਾ, ਉਹ ਸਮਾਂ ਯਾਦ ਆ ਜਾਂਦਾ ਜਿਹੜਾ ਸ਼ਾਇਦ ਚੁਰਾਸੀ ਤੋਂ ਬਾਅਦ ਬਹੁਤ ਲੋਕਾਂ ਨੂੰ ਅਜੇ ਵੀ ਯਾਦ ਆਉਂਦਾ ਹੋਵੇਗਾ। ਪਰ ਮੈਂ ਬਹੁਤ ਵਾਰੀ ਕਹਿੰਦਾ ਹੁੰਦਾ, ਅਸੀਂ ਯਾਦ ਥੋੜ੍ਹੀ ਦੇਰ ਹੀ ਰੱਖਦੇ ਹਾਂ, ਜਿੰਨੀ ਜਦੋਂ ਜੂਨ ਮਹੀਨਾ ਆਉਂਦਾ ਅਸੀਂ ਸਾਰੇ ਬਹੁਤ ਕੁਝ ਗੱਲਾਂ ਕਰਦੇ ਹਾਂ, ਪਰ ਜੂਨ ਮਹੀਨੇ ਤੋਂ ਬਾਅਦ ਫਿਰ ਅਸੀਂ ਭੁੱਲ ਜਾਂਦੇ ਹਾਂ। ਜੇਕਰ ਸਾਨੂੰ ਵਾਕਿਆ ਹੀ ਉਹਨਾਂ ਸਮਿਆਂ ਦਾ ਯਾਦ ਹੋਵੇ ਜਾਂ ਉਹ ਦੁੱਖ ਤਕਲੀਫਾਂ ਯਾਦ ਹੋਵੇ, ਉੱਨੀ ਸੌ ਚੁਰਾਸੀ ਤੋਂ ਬਾਅਦ ਜੋ ਦੰਗੇ ਹੋਏ, ਜਿੰਨਾ ਕਤਲੇਆਮ ਹੋਇਆ ਸਿੱਖ ਬੀਬੀਆਂ ਦਾ, ਕੁੜੀਆਂ ਦਾ, ਨੌਜਵਾਨਾਂ ਦਾ, ਜੇ ਵਾਕਿਆ ਸਾਨੂੰ ਉਹ ਯਾਦ ਹੋਵੇ ਤੇ ਮੇਰਾ ਖਿਆਲ ਹੈ ਕਿ ਕਾਂਗਰਸ ਪਾਰਟੀ ਜਿਹੜੀ ਹੈ, ਮੇਰਾ ਖਿਆਲ ਹੈ ਕਿ ਹੋਂਦ ਵਿੱਚ ਹੀ ਨਾ ਪੰਜਾਬ ਦੇ ਵਿੱਚ ਆਉਂਦੀ। ਪਰ ਸਾਰਾ ਕੁਝ ਇਸੇ ਤਰ੍ਹਾਂ ਚੱਲੀ ਜਾ ਰਿਹਾ ਸੀ, ਥੋੜ੍ਹੀ ਕੁ ਦੇਰ ਵਾਸਤੇ ਯਾਦ ਰੱਖਦੇ ਹਾਂ, ਫਿਰ ਅਸੀਂ ਭੁੱਲ ਜਾਂਦੇ ਹਾਂ। ਚੰਗਾ ਲੱਗਦਾ ਜਦੋਂ ਕੋਈ ਦਿਲੋਂ ਗੱਲ ਕਰਦਾ ਕਿ ਬੰਦੀ ਸਿੰਘ ਵਾਪਸ ਆਉਣੇ ਚਾਹੀਦੇ ਨੇ ਜੇਲ੍ਹਾਂ ਵਿੱਚੋਂ। ਦੋ ਸਿੰਘ ਜੇਲ੍ਹਾਂ ਵਿੱਚੋਂ ਹੁਣ ਆਏ ਨੇ ਤੇ ਥੋੜ੍ਹਾ ਜਿਹਾ ਹੌਸਲਾ ਹੋਇਆ ਕਿ ਸ਼ਾਇਦ ਕੋਈ ਨਾ ਕੋਈ ਸਿਲਸਿਲਾ ਚੱਲੇਗਾ, ਕੋਈ ਨਾ ਕੋਈ ਵਿਉਂਤਬੰਦੀ ਇਹੋ ਜਿਹੀ ਬਣਾਈ ਜਾਵੇਗੀ ਕਿ ਹੌਲੀ ਹੌਲੀ ਸਾਰੇ ਬੰਦੀ ਸਿੰਘ ਘਰਾਂ ਨੂੰ ਆਪਣੇ ਆਉਣ, ਜੇਲ੍ਹਾਂ ਵਿੱਚੋਂ ਉਹਨਾਂ ਦਾ ਛੁਟਕਾਰਾ ਹੋਵੇ। ਜੇਲ੍ਹਾਂ ਵਿੱਚੋਂ ਆਉਣਾ ਹੋਰ ਗੱਲ ਹੈ, ਪਰ ਅਸੀਂ ਗੱਲਾਂ ਬਹੁਤ ਸਾਰੇ ਲੋਕੀ ਵੱਡੀਆਂ ਵੱਡੀਆਂ ਗੱਲਾਂ ਵੀ ਕਰਦੇ ਨੇ, ਪਰ ਬਹੁਤ ਘੱਟ ਲੋਕ ਹੁੰਦੇ ਨੇ ਜਿਹੜੀ ਆਪਣੇ ਗੱਲ ਤੇ ਟਿਕਦੇ ਨੇ, ਜਿਹੜੀਆਂ ਗੱਲਾਂ ਤੇ ਆਪਣੀਆਂ ਤੇ ਆਪ ਫੁੱਲ ਚੜਾਉਂਦੇ ਨੇ। ਇੱਕ ਤੁਹਾਡੇ ਨਾਲ ਅੱਜ ਗੱਲਬਾਤ ਮੈਂ ਕਰਾਵਾਂਗਾ ਬੀਬੀ ਅਮਨਦੀਪ ਕੌਰ ਜੀ, ਜਿਨ੍ਹਾਂ ਨੇ ਕਿਹਾ ਹੀ ਨਹੀਂ ਕਰ ਦਿਖਾਇਆ। ਪਹਿਲੀ ਤਾਂ ਗੱਲ ਹੈ ਕਿ ਬੀਬੀ ਖੁਦ ਬੜੇ ਪਿਆਰੇ ਕੀਰਤਨੀ ਜਥਾ ਇਹਨਾਂ ਦਾ, ਬੜਾ ਸੋਹਣਾ ਕੀਰਤਨ ਕਰਦੇ ਨੇ, ਪਰ ਨਾਲ ਦੀ ਨਾਲ ਤੁਸੀਂ ਉਹਨਾਂ ਨੂੰ ਹੋਰ ਸਿੱਖ ਜਥੇਬੰਦੀਆਂ ਦੇ ਨਾਲ ਵੀ ਦੇਖਦੇ ਹੋਵੋਗੇ ਜਿਨ੍ਹਾਂ ਨੇ ਬੜਾ ਕੰਮ ਕੀਤਾ ਬੰਦੀ ਸਿੰਘਾਂ ਨੂੰ ਬਾਹਰ ਲਿਆਉਣ ਵਾਸਤੇ। ਔਰ ਬਾਹਰ ਲਿਆ ਕੇ ਉਸ ਤੋਂ ਬਾਅਦ ਕਈ ਵਾਰੀ ਇਹ ਹੁੰਦਾ ਕਿ ਅਸੀਂ ਗੱਲਾਂ, ਜਿਵੇਂ ਮੈਂ ਕਿਹਾ ਕਿ ਬਹੁਤ ਵੱਡੀਆਂ ਵੱਡੀਆਂ ਕਰ ਲੈਂਦੇ, ਪਰ ਕੁਝ ਲੋਕ ਹੁੰਦੇ ਨੇ ਜਿਹੜੇ ਵਾਕਈ ਦਿਲੋਂ ਨਾਲ ਖੜਦੇ ਨੇ, ਆਪਣੇ ਜ਼ਮੀਰਾਂ ਨੂੰ ਜਾਗਦੀਆਂ ਕਰਕੇ ਨਾਲ ਖੜਦੇ ਨੇ। ਤੇ ਇਹੋ ਜਿਹੀ ਇੱਕ ਉਦਾਹਰਨ ਮੈਨੂੰ ਕੱਲ੍ਹ ਪਰਸੋਂ ਮੈਂ ਸੋਸ਼ਲ ਮੀਡੀਆ ਫੋਰ ਤੇ ਮੈਨੂੰ ਇੱਕ ਵੀਡੀਓ ਸਾਹਮਣੇ ਆਈ, ਜਿਸ ਵੀਡੀਓ ਦੇ ਵਿੱਚ ਭਾਈ ਗੁਰਮੀਤ ਸਿੰਘ ਜੀ ਜੇਲ੍ਹ ਚੋਂ ਤੁਹਾਨੂੰ ਪਤਾ ਬਾਹਰ ਆਏ ਨੇ ਤੇ ਉਹਨਾਂ ਨੂੰ ਇੱਕ ਕਾਰ ਗਿਫਟ ਦੇ ਤੌਰ ਤੇ ਮਿਲੀ, ਕਾਰ ਦੇ ਨਾਲ ਸਨਮਾਨਿਤ ਕੀਤਾ ਗਿਆ। ਔਰ ਭਾਈ ਗੁਰਮੀਤ ਸਿੰਘ ਜੀ, ਤੁਹਾਨੂੰ ਸ਼ਾਇਦ ਬਹੁਤ ਸਾਰੇ ਲੋਕਾਂ ਨੂੰ ਨਹੀਂ ਪਤਾ ਹੋਵੇਗਾ ਕਿ ਇੱਕ ਆਮ ਪਰਿਵਾਰ ਦੇ ਵਿੱਚੋਂ ਸਨ। ਔਰ ਬੇਅੰਤ ਸਿੰਘ, ਜਿਹੜਾ ਕਿ ਬੇਅੰਤ ਸਿੰਘ ਔਰ ਕੇ ਪੀ ਐਸ ਗਿੱਲ, ਤੁਹਾਨੂੰ ਪਤਾ ਹੈ ਦੋ ਐਸੇ ਕਾਤਲ ਹੋਏ ਸਨ ਪੰਜਾਬ ਦੇ ਵਿੱਚ ਜਿਨ੍ਹਾਂ ਨੇ ਜਿਨ੍ਹਾਂ ਨੂੰ ਸ਼ਾਇਦ ਨਾ ਬੇਅੰਤ ਸਿੰਘ ਨੂੰ ਤਾਂ ਉਹਦਾ ਕਤਲ ਕੀਤਾ ਗਿਆ ਸੀ, ਪਰ ਕੇ ਪੀ ਐਸ ਗਿੱਲ ਵੀ ਉਹਦੇ ਨਾਲ ਦਾ ਹੀ ਧੜਾ ਸੀ। ਔਰ ਜੇਕਰ ਇਹ ਦੋਨੋਂ ਬੰਦੇ ਅੱਜ ਤੱਕ ਵੀ ਜਿਉਂਦਾ ਹੁੰਦੇ ਤਾਂ ਪਤਾ ਨਹੀਂ ਪੰਜਾਬ ਦਾ ਕੀ ਬਣਨਾ ਸੀ। ਮੈਂ ਕਹਿੰਦਾ ਇਹ ਪੁੰਨ ਖੱਟਿਆ ਸੀ ਗੁਰਮੀਤ ਸਿੰਘ ਵਰਗੇ ਇਹਨਾਂ ਕੁਛ ਇੱਕ ਲੋਕਾਂ ਨੇ, ਜਿਨ੍ਹਾਂ ਨੇ ਵਾਕਿਆ ਇਸ ਬੰਦੇ ਨੂੰ ਮਾਰ ਮੁਕਾਇਆ ਸੀ ਔਰ ਉਹ ਵਾਕਿਆ ਤੁਹਾਨੂੰ ਅਜੇ ਤੱਕ ਵੀ ਯਾਦ ਹੋਏਗਾ। ਮੈਨੂੰ ਯਾਦ, ਮੈਂ ਛੋਟਾ ਜਿਹਾ ਸੀਗਾ, ਪਰ ਮੈਨੂੰ ਬਹੁਤ ਕੁਝ ਯਾਦ ਆ ਜਦੋਂ ਬੇਅੰਤ ਸਿੰਘ ਦੇ ਚੀਥੜੇ ਉਡਾਏ ਗਏ ਸਨ ਔਰ ਉਸੇ ਕਤਲ ਕੇਸ ਦੇ ਵਿੱਚ ਭਾਈ ਗੁਰਮੀਤ ਸਿੰਘ ਜੀ ਜੇਲ੍ਹ ਦੇ ਵਿੱਚ ਸਨ ਔਰ ਜੇਲ੍ਹ ਦੇ ਵਿੱਚੋਂ ਆਏ ਨੇ ਤੇ ਵੀਡੀਓ ਮੇਰੇ ਸਾਹਮਣੇ ਆਈ। ਪਹਿਲਾਂ ਤਾਂ ਮੈਨੂੰ ਵੈਸੇ ਬੜਾ ਚੰਗਾ ਲੱਗਾ ਕਿ ਸ਼ੁਕਰ ਹੈ ਵਾਹਿਗੁਰੂ ਸੱਚੇ ਪਾਤਸ਼ਾਹ, ਸਿਲਸਿਲਾ ਜਿਹਾ ਚੱਲਿਆ ਕਿ ਕੋਈ ਨਾ ਕੋਈ ਬੰਦੀ ਸਿੰਘ ਤੇ ਬਾਹਰ ਆਇਆ ਜੇਲ੍ਹ ਦੇ ਵਿੱਚੋਂ। ਪਰ ਜਦੋਂ ਮੈਂ ਵੀਡੀਓ ਪਲੇ ਕੀਤੀ ਤਾਂ ਉਹਦੇ ਵਿੱਚ ਮੈਨੂੰ ਹੋਰ ਬੜਾ ਹੌਸਲਾ ਹੈ, ਕਿਉਂਕਿ ਬਹੁਤ ਸਾਰੇ ਲੋਕਾਂ ਨੂੰ ਸ਼ਾਇਦ ਨਹੀਂ ਪਤਾ ਹੋਵੇਗਾ ਕਿ ਆਮ ਪਰਿਵਾਰ ਦੇ ਵਿੱਚੋਂ ਸਨ ਭਾਈ ਗੁਰਮੀਤ ਸਿੰਘ ਜੀ ਔਰ ਆਟੋ ਰਿਕਸ਼ਾ ਤੱਕ ਵੀ ਚਲਾਉਂਦੇ ਰਹੇ ਨੇ। ਤੇ ਹੁਣ ਜਦੋਂ ਜੇਲ੍ਹ ਦੇ ਵਿੱਚੋਂ ਆਏ ਸਨ, ਬੇਸ਼ੱਕ ਐਕਚੁਅਲੀ ਜਿਸ ਤਰੀਕੇ ਨਾਲ ਸਨਮਾਨ ਹੋਣਾ ਚਾਹੀਦਾ ਸੀ ਉਹਨਾਂ ਦਾ, ਉੱਦਾਂ ਹੋਇਆ ਨਹੀਂ। ਜਿਨ੍ਹਾਂ ਨੇ ਕੀਤਾ ਹੈ, ਸਾਨੂੰ ਇਹ ਸਾਡਾ ਫਰਜ਼ ਬਣਦਾ ਕਿ ਉਹਨਾਂ ਦੀ ਪ੍ਰਸ਼ੰਸਾ ਕਰੀਏ, ਉਹਨਾਂ ਨਾਲ ਗੱਲਬਾਤ ਕੀਤੀ ਜਾਵੇ, ਲੋਕਾਂ ਨੂੰ ਪਤਾ ਲੱਗ ਸਕੇ, ਤਾਂ ਕਿ ਜਿਨ੍ਹਾਂ ਲੋਕਾਂ ਦੀਆਂ ਅਜੇ ਵੀ ਜ਼ਮੀਰਾਂ ਸੁੱਤੀਆਂ ਹੋਈਆਂ ਹਨ ਉਹਨਾਂ ਨੂੰ ਵੀ ਪਤਾ ਲੱਗ ਸਕੇ, ਉਹਨਾਂ ਦੀਆਂ ਜ਼ਮੀਰਾਂ ਜਗਾਉਣ ਵਾਸਤੇ। ਸੋ ਬੀਬੀ ਅਮਨਦੀਪ ਕੌਰ ਮਜੀਠਾ, ਜਦੋਂ ਮੈਂ ਵੀਡੀਓ ਵੇਖੀ ਤੇ ਮੈਨੂੰ ਬੜਾ ਚੰਗਾ ਲੱਗਾ। ਪਹਿਲੀ ਤਾਂ ਗੱਲ ਹੈ ਕਿ ਕੁੜੀ ਖੁਦ ਆਪਣੀ ਪੜ੍ਹਾਈ ਕਰ ਰਹੀ ਆ ਔਰ ਦਿੱਲੀ ਦੇ ਵਿੱਚ ਰਹਿ ਰਹੇ ਨੇ, ਆਪਣਾ ਰਹਿਣ ਸਹਿਣ ਸਾਰਾ ਕੁਝ ਆਪ ਉਹ ਕਰ ਰਹੇ ਨੇ ਔਰ ਉਸ ਦੇ ਬਾਵਜੂਦ ਉਹਨਾਂ ਨੇ ਇੱਕ ਉਹਨਾਂ ਕੋਲ ਇੱਕ ਬੜੀ ਪਿਆਰੀ ਗੱਡੀ ਸੀ ਉਹਨਾਂ ਦੀ, ਪਤਾ ਨਹੀਂ ਕਿਵੇਂ ਲਈ ਹੋਈ ਗੱਡੀ ਹੈ, ਸਾਰਾ ਕੁਝ ਉਹਨਾਂ ਕੋਲੋਂ ਪੁੱਛਾਂਗੇ। ਪਰ ਇੱਕ ਬਹੁਤ ਵੱਡਾ ਦਿਲ ਕੱਢ ਕੇ ਉਸ ਕੁੜੀ ਨੇ ਜਦੋਂ, ਕਿਉਂਕਿ ਉਹਨਾਂ ਨੂੰ ਗੁਰਮੀਤ ਸਿੰਘ ਜੀ ਨੂੰ ਪਹਿਲਾਂ ਹੀ ਮਿਲਦੇ ਰਹੇ, ਉਹਨਾਂ ਨੂੰ ਇਹਨਾਂ ਦੇ ਹਾਲਾਤਾਂ ਦਾ ਪਤਾ ਸੀਗਾ। ਫੁੱਲ ਲੈ ਕੇ ਤੇ ਸਾਰੇ ਜਾਂਦੇ ਨੇ ਜਾਂ ਫਿਰ ਸਰੋਪੇ ਪਾਉਣ ਵੀ ਚੱਲ ਜਾਂਦੇ ਨੇ, ਫੋਟੋ ਕਰਾਉਣ ਵਾਸਤੇ, ਵੀਡੀਓ ਕਰਾਉਣ ਵਾਸਤੇ ਸਾਰੇ ਚੱਲ ਜਾਂਦੇ ਨੇ, ਕਿਉਂਕਿ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ। ਪਰ ਉਸ ਕੁੜੀ ਨੇ ਜੋ ਕਰ ਦਿਖਾਇਆ ਉਹ ਇੱਕ ਉਦਾਹਰਨ ਬਣ ਗਿਆ। ਤੁਸੀਂ ਬਹੁਤ ਸਾਰੇ ਸੋਸ਼ਲ ਮੀਡੀਆ ਦੇਖੋ, ਉਹਨਾਂ ਦੇ ਕਾਫੀ ਇੰਟਰਵਿਊ, ਕਿਉਂਕਿ ਪੱਤਰਕਾਰਾਂ ਨੂੰ ਇਹ ਚੰਗਾ ਲੱਗਦਾ ਕਿ ਜਦੋਂ ਕੋਈ ਚੰਗਾ ਕੰਮ ਕਰਦਾ ਤੇ ਉਸ ਚੀਜ਼ ਨੂੰ ਵੀ ਅੱਗੇ ਲੈ ਕੇ ਆਉਣਾ ਚਾਹੀਦਾ। ਜਿੱਥੇ ਅਸੀਂ ਬਹੁਤ ਕੁਝ ਮਾੜੀਆਂ ਚੀਜ਼ਾਂ ਦਿਖਾਉਂਦੇ ਰਹਿੰਦੇ ਹਾਂ, ਜੇ ਕੁਝ ਚੰਗਾ ਕਰਦਾ ਤੇ ਉਹਨੂੰ ਐਪਰੀਸ਼ੀਏਟ ਕਰਨਾ ਚਾਹੀਦਾ। ਸੋ ਉਹਨਾਂ ਕੋਲ ਇੱਕ ਸਵਿਫਟ ਕਾਰ ਸੀ, ਉਹਨਾਂ ਦੀ ਆਪਣੀ ਪਰਸਨਲ ਕਾਰ ਸੀ। ਉਹਨਾਂ ਨੇ ਦਿਮਾਗ ਵਿੱਚ ਰੱਖੀ, ਪਤਾ ਨਹੀਂ ਕਦੋਂ ਕਦੀ ਗੱਲ ਦਿਮਾਗ ਵਿੱਚ ਰੱਖੀ ਹੋਏਗੀ ਕਿ ਬਾਬਾ ਜੀ ਦੇ ਕੋਲ ਆਟੋ ਰਿਕਸ਼ਾ ਸੀ, ਆਟੋ ਰਿਕਸ਼ਾ ਚਲਾ ਕੇ ਘਰ ਦਾ ਗੁਜ਼ਾਰਾ ਕਰਦੇ ਸਨ ਤੇ ਹੁਣ ਜੇ ਜੇਲ੍ਹ ਵਿੱਚੋਂ ਬਾਹਰ ਆਏ ਨੇ, ਕੁਦਰਤੀ ਗੱਲ ਹੈ ਕਿ ਉਹਨਾਂ ਦੀ ਜਵਾਨੀ ਤੇ ਸਾਰੀ ਜੇਲ੍ਹ ਦੇ ਵਿੱਚ ਹੀ ਲੰਘ ਗਈ। ਜੇ ਹੁਣ ਆਏ ਨੇ ਤੇ ਉਹਨਾਂ ਨੇ ਹਰ ਜਗ੍ਹਾ ਜਾਣਾ ਆਉਣਾ ਹੁੰਦਾ, ਰਿਸ਼ਤੇਦਾਰੀ ਵੀ, ਹੋਰ ਬਹੁਤ ਜਗ੍ਹਾ ਤੇ। ਇੱਕ ਬੜਾ ਹੀ ਚੰਗਾ ਉਹਨਾਂ ਨੇ ਉਪਰਾਲਾ ਕੀਤਾ ਕਿ ਆਪਣੀ ਪਰਸਨਲ ਸਵਿਫਟ ਕਾਰ ਉਹਨਾਂ ਨੂੰ ਭੇਂਟਾ ਕੀਤੀ ਆ, ਉਹਨਾਂ ਦਾ ਸਨਮਾਨਿਤ ਕੀਤਾ ਕਾਰ ਦੇ ਨਾਲ। ਮੈਨੂੰ ਦਿਲੋਂ ਬੜੀ ਖੁਸ਼ੀ ਹੋਈ ਉਹ ਸਾਰਾ ਕੁਝ ਦੇਖ ਕੇ। ਫਿਰ ਮੈਂ ਬੀਬੀ ਜੀ ਨਾਲ, ਇਸ ਬੀਬਾ ਨਾਲ ਮੈਂ ਸੰਪਰਕ ਕੀਤਾ ਔਰ ਮੈਂ ਐਪਰੀਸ਼ੀਏਟ ਕੀਤਾ ਔਰ ਮੈਂ ਕਿਹਾ ਜੇ ਤੁਹਾਨੂੰ ਲੱਗਦਾ ਹੈ ਕਿ ਆਪਾਂ ਗੱਲਬਾਤ ਕਰੀਏ ਆਪਣੇ ਇਸ P S K media group ਤੇ, ਤੇ ਮੇਰੇ ਵਾਸਤੇ ਬੜੀ ਵੱਡੀ ਗੱਲ ਹੋਏਗੀ, ਮੈਨੂੰ ਚੰਗਾ ਲੱਗੇਗਾ। ਤੇ ਉਹਨਾਂ ਨੇ ਮੇਰੀ ਬੇਨਤੀ ਨੂੰ ਸਵੀਕਾਰਿਆ ਤੇ ਅੱਜ ਬੀਬੀ ਅਮਨਦੀਪ ਕੌਰ ਮਜੀਠਾ ਮੇਰੇ ਨਾਲ ਨੇ। ਉਹਨਾਂ ਕੋਲੋਂ ਸਾਰੀ ਗੱਲਬਾਤ ਪੁੱਛਾਂਗੇ ਕਿਵੇਂ ਉਹਨਾਂ ਦੇ ਦਿਲ ਦੇ ਵਿੱਚ ਆਇਆ ਔਰ ਉਹਨਾਂ ਦੀ ਕਿਉਂਕਿ ਆਪਣੀ ਪਰਸਨਲ ਕਾਰ ਸੀ, ਕਿੱਥੇ ਰਹਿੰਦੇ ਨੇ, ਕਿਵੇਂ ਉਹਨਾਂ ਨੇ ਕਾਰ ਲਈ ਸੀ। ਮੇਰੇ ਨਾਲ ਜੁੜੇ ਨੇ ਬੀਬੀ ਅਮਨਦੀਪ ਕੌਰ ਮਜੀਠਾ ਜੀ, ਉਹਨਾਂ ਨਾਲ ਗੱਲਬਾਤ ਕਰਦੇ ਸਾਰੀ ਇਸ ਵਾਕਿਆ ਦੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਸ਼ੁਕਰੀਆ ਜੀ, ਤੁਸੀਂ ਮੇਰੀ ਬੇਨਤੀ ਨੂੰ ਕਬੂਲਿਆ ਔਰ ਤੁਹਾਡਾ ਸਮਾਂ ਮੈਨੂੰ ਅੱਜ ਮਿਲਿਆ। ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ।
ਆਪ ਜੀ ਦਾ ਵੀ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਮੇਰੇ ਤੱਕ ਅਪਰੋਚ ਕਰਕੇ ਜਿਹੜਾ ਆ ਗੁਰੂ ਸਾਧ ਸੰਗਤ ਦੇ ਸਾਹਮਣੇ ਜਿਹੜਾ ਆ ਉਹ ਵਿਚਾਰ ਕਰਨ ਦਾ ਜਿਹੜਾ ਆ ਉਹ ਮਨ ਬਣਾਇਆ।
ਹਾਂ ਬੀਬਾ ਜੀ, ਤੁਹਾਡਾ ਧੰਨਵਾਦ ਵੀ ਮੈਂ ਕਰਦਾ ਪੂਰੀ ਸਿੱਖ ਕਮਿਊਨਿਟੀ ਵੱਲੋਂ ਜੋ ਤੁਸੀਂ ਕਰ ਦਿਖਾਇਆ, ਕਿਉਂਕਿ ਉਹ ਇੱਕ ਗਾਣਾ ਹੁੰਦਾ ਸੀ, ਫੜਾਂ ਫੋਕੀਆਂ ਬਥੇਰੇ ਲੋਕੀ ਮਾਰਦੇ, ਕੋਈ ਵਿਰਲੇ ਹੀ ਬੋਲ ਪੁਗਾਉਂਦੇ।
ਬਹੁਤ ਬਹੁਤ ਧੰਨਵਾਦ ਤੁਹਾਡਾ।
ਤੁਸੀਂ ਬੋਲ ਪੁਗਾਏ ਨੇ ਔਰ ਤੁਸੀਂ ਆਪਣੀ ਤੁਹਾਡੀ ਪਰਸਨਲ ਕਾਰ, ਮੈਨੂੰ ਨਹੀਂ ਪਤਾ ਤੁਸੀਂ ਕਿਵੇਂ ਲਈ ਸੀ ਕਿਵੇਂ ਨਹੀਂ, ਪਰ ਇਹ ਬੜੀ ਵੱਡੀ ਗੱਲ ਹੈ ਕਿਉਂਕਿ ਅੱਜ ਕੱਲ੍ਹ ਜ਼ਮਾਨਾ ਇਹੋ ਜਿਹਾ ਹੋ ਗਿਆ ਸਾ ਸਪੈਸ਼ਲੀ ਸਾਡੇ ਭਾਰਤ ਦੇ ਵਿੱਚ, ਪੰਜਾਬ ਦੇ ਵਿੱਚ, ਕਿ ਕਿਸੇ ਨੂੰ ਕੋਈ ਸਾਈਕਲ ਦੇ ਕੇ ਖੁਸ਼ ਨਹੀਂ, ਪਰ ਤੁਸੀਂ ਕਮਾਲ ਕਰਤੀ ਆ। ਔਰ ਉਸ ਵੀਡੀਓ ਨੂੰ ਮੈਂ ਜਦੋਂ ਦੇਖਿਆ ਤੇ ਮੈਨੂੰ ਬੜਾ ਮਾਣ, ਬੜਾ ਫਖਰ ਮਹਿਸੂਸ ਹੋਇਆ। ਮੈਂ ਚਾਹੁੰਦਾ ਕਿ ਥੋੜ੍ਹਾ ਜਿਹਾ ਜ਼ਰੂਰ ਵਰਣਨ ਕਰੋ ਕਿ ਤੁਹਾ ਕਿਵੇਂ ਤੁਹਾਡੇ ਦਿਮਾਗ ਦੇ ਵਿੱਚ ਕੁਛ ਅਲੱਗ ਜਿਹੀ ਗੱਲ ਆਈ ਕਿ ਤੁਸੀਂ ਕਾਰ ਲੈ ਕੇ ਗਏ ਬਾਬਾ ਜੀ ਵਾਸਤੇ।
ਦੇਖੋ ਵੀਰ ਜੀ, ਇਹ ਕੋਈ ਬਿਲਕੁਲ ਵੀ ਪ੍ਰੀ ਪਲਾਨਡ ਨਹੀਂ ਸੀਗਾ।
ਜੀ।
ਮੈਂ ਜਸਟ ਇਹਨਾਂ ਦਿਨਾਂ ਦੇ ਵਿੱਚ ਪਟਨਾ ਸਾਹਿਬ ਜਾਣ ਦੇ ਜਿਹੜਾ ਆ ਉਹ ਪ੍ਰੋਗਰਾਮ ਸੈੱਟ ਕੀਤਾ ਸੀਗਾ। ਮੈਂ ਪਟਨਾ ਸਾਹਿਬ ਤਖਤ ਨਹੀਂ ਦੇਖਿਆ ਹੋਇਆ ਤੇ ਮੇਰੀ ਚਾਹ ਸੀ ਕਿ ਮੈਂ ਦਰਸ਼ਨ ਕਰਕੇ ਆਵਾਂ।
ਜੀ।
ਔਰ ਟਿਕਟਸ ਵੀ ਜਿਹੜੀਆਂ ਆ ਉਹ ਮੇਰੀਆਂ ਲਗਭਗ ਡਨ ਹੋਣ ਵਾਲੀਆਂ ਸੀਗੀਆਂ।
ਜੀ।
ਤੇ ਅਚਾਨਕ ਹੀ ਮੇਰੇ ਮਨ ਦੇ ਅੰਦਰ ਰਾਤ ਨਾ ਇਹ ਵਲਵਲਾ ਜਿਹਾ ਉੱਠਿਆ,
ਜੀ।
ਕਿਉਂਕਿ ਉਹਨਾਂ ਸਿੰਘਾਂ ਦੇ ਨਾਲ ਮੇਰੀ ਪੁਰਾਣੀ ਜਾਣ ਜਾਣ ਪਛਾਣ ਹੈਗੀ ਆ। ਜਦੋਂ ਵੀ ਉਹ ਪੈਰੋਲ ਤੇ ਆਉਂਦੇ ਨੇ ਤੇ ਮੈਂ ਉਹਨਾਂ ਨੂੰ ਹਮੇਸ਼ਾ ਹੀ ਜਿਹੜਾ ਆ ਉਹ ਮਿਲ ਕੇ ਆਉਂਦੀ ਹਾਂ ਉਹਨਾਂ ਦੇ ਘਰੇ ਜਾ ਕੇ।
ਜੀ ਜੀ
ਸੋ ਤੁਸੀਂ ਕਹਿ ਸਕਦੇ ਹੋ ਕਿ ਇੱਕ ਪਰਿਵਾਰਕ ਸਾਂਝ ਸਮਝ ਲਓ ਕਿ ਇੱਕ ਪਰਿਵਾਰਿਕ ਸਾਂਝ ਹੈਗੀ ਆ ਮੇਰੀ ਉਹਨਾਂ ਵੀਰਾਂ ਦੇ ਨਾਲ।
ਹਾਂ
ਤੇ ਜਦੋਂ ਆਪਾਂ ਆਪ ਦੀ ਕੌਮ ਦੇ ਲਈ ਦਿਲੀ ਚੱਲਦੇ ਆ ਨਾ ਇਸ ਮੋੜ ਤੇ, ਉਦੋਂ ਬੜੀਆਂ ਸਾਰੀਆਂ ਭਾਵਨਾਵਾਂ ਜਿਹੜੀਆਂ ਆ ਉਹ ਅੰਦਰੋਂ ਉੱਠਦੀਆਂ ਨੇ ਤੇ ਕੁਝ ਭਾਵਨਾਵਾਂ ਇਹੋ ਜਿਹੀਆਂ ਅਸਹਿ ਹੁੰਦੀਆਂ ਨੇ ਵੀ ਅਸੀਂ ਚਾਹ ਕੇ ਵੀ ਜਿਹੜਾ ਆ ਕੁਛ ਕਰ ਨਹੀਂ ਪਾਉਂਦੇ।
ਬਿਲਕੁਲ। ਜੀ।
ਤੇ ਇਸੇ ਤਰ੍ਹਾਂ ਹੀ ਮੈਂ ਉਹਨਾਂ ਦੇ ਹਾਲਾਤ ਜਾਣਦੀ ਸੀਗੀ। ਮਾਤਾ ਬਜ਼ੁਰਗ ਨੇ ਹਨਾ, ਆਪ ਵੀ ਉਹ ਹੁਣ ਏਜਡ ਨੇ, ਉਹਨਾਂ ਦਾ ਜੇ ਅਸੀਂ ਹਿਸਾਬ ਲਾਈਏ ਤੇ ਪੁਲਿਸ ਦਾ ਤਸ਼ੱਦਦ ਝੱਲ ਕੇ ਜਾਂ ਸਮਝ ਲਓ ਕਿ ਉਹਨਾਂ ਨੂੰ ਅੰਦਰ ਕਿਸ ਕਿਸ ਤਰ੍ਹਾਂ ਦੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਤੀਹ ਸਾਲ ਹਨਾ, ਉਹ ਚੀਜ਼ਾਂ ਨੂੰ ਫੇਸ ਕਰ ਕਰਕੇ ਜਿਹੜਾ ਆ ਉਹ ਬੰਦੇ ਦੇ ਹਾਲਾਤ ਉਵੇਂ ਦੇ ਹੋ ਜਾਂਦੇ ਨੇ।
ਜੀ ਹੂੰ ਹਾਂ
ਤੇ ਮੈਂ ਅਚਾਨਕ ਹੀ ਰਾਤ ਨੂੰ ਇਹ ਚੀਜ਼ ਜਿਹੜੀ ਆ ਉਹ ਸੋਚਣ ਲੱਗ ਪਈ ਕਿ ਮਤਲਬ ਵੀਰ ਆਏ ਹੋਏ ਨੇ ਤੇ ਕਿਉਂ ਨਾ ਮੈਂ ਉਹਨਾਂ ਨੂੰ ਗੱਡੀ ਦੇ ਹੀ ਆਵਾਂ, ਉਹਨਾਂ ਨੂੰ ਜ਼ਿਆਦਾ ਜ਼ਰੂਰਤ ਹੈਗੀ ਆ, ਉਹਨਾਂ ਨੂੰ ਮਾਤਾ ਜੀ ਦੇ ਦਵਾਈ ਜਾਂ ਹਨਾ ਕੁਛ ਆਪ ਦੇ ਪਰਸਨਲ ਕੰਮ ਜਿਹੜੇ ਆ ਉਹ ਕਰਨ ਦੇ ਵਾਸਤੇ ਮੈਨੂੰ ਲੱਗਦਾ ਕਿ ਉਹਨਾਂ ਨੂੰ ਜ਼ਿਆਦਾ ਜ਼ਰੂਰਤ ਆ, ਕਿ ਮੈਂ ਤਾਂ ਇੱਕ ਆਮ ਜਿਹੀ ਕੁੜੀ ਹੈਗੀ ਆ, ਮੈਂ ਟ੍ਰੇਨਾਂ ਦੇ ਵਿੱਚ, ਬੱਸਾਂ ਦੇ ਵਿੱਚ ਸਫ਼ਰ ਕਰ ਸਕਦੀ ਹਾਂ, ਮੇਰੇ ਲਈ ਕੋਈ ਏਡੀ ਵੱਡੀ ਗੱਲ ਨਹੀਂ, ਕਿਉਂਕਿ ਮੇਰਾ ਵੀਰ ਜੀ ਖੁਦ ਦਾ ਸਫ਼ਰ ਜਿਹੜਾ ਆ ਜ਼ਿੰਦਗੀ ਦਾ ਉਹ ਬੜਾ ਸੰਘਰਸ਼ਮਈ ਰਿਹਾ ਆ।
ਹਾਂ ਹਾਂ
ਸੋ ਮੈਂ ਇਸ ਚੀਜ਼ ਦੇ ਵਿੱਚੋਂ ਨਿਕਲ ਚੁੱਕੀ ਹਾਂ, ਮੈਂ ਇਹਨਾਂ ਸਫ਼ਰਾਂ ਦੇ ਵਿੱਚੋਂ ਨਿਕਲ
ਹਾਂ। ਬਿਲਕੁਲ ਜੀ, ਬਿਲਕੁਲ ਤੁਸੀਂ, ਕਿਉਂਕਿ ਇਹ ਗੱਲ ਉਹੀ ਬੰਦਾ ਸੋਚ ਸਕਦਾ ਜਿਹਨੇ ਖੁਦ ਸੰਘਰਸ਼ ਦੀ ਜ਼ਿੰਦਗੀ ਹੰਢਾਈ ਹੋਵੇ, ਉਹੀ ਇਹ ਗੱਲ ਸੋਚਦਾ। ਜਿਹੜਾ ਗੱਡੀਆਂ ਜਹਾਜ਼ਾਂ ਵਿੱਚ ਰਹੇ, ਮੇਰਾ ਖਿਆਲ ਉਹ ਸੋਚਦੇ ਵੀ ਨਹੀਂ ਇਹ ਗੱਲ। ਤੇ ਤੁਸੀਂ ਕਰੋ ਕੰਟੀਨਿਊ ਤੁਹਾਡੀ ਗੱਲ ਨੂੰ, ਮੈਂ ਵਿੱਚੋਂ ਸੌਰੀ ਟੋਕਿਆ
ਹਾਂਜੀ।
ਜੀ।
ਔਰ ਮਤਲਬ ਮੈਂ ਇਹ ਹਾਲਾਤ ਜਿਹੜੇ ਵੇਖ ਚੁੱਕੀ ਸੀਗੀ, ਤੇ ਜਦੋਂ ਆਪਾਂ ਖੁਦ ਆਪਦੇ ਪਿੰਡੇ ਤੇ ਉਹ ਚੀਜ਼ਾਂ ਹੰਢਾਈਆਂ ਹੋਣ ਨਾ, ਤੇ ਅਹਿਸਾਸ ਵੀ ਉਹੀ ਇਨਸਾਨ ਕਰ ਸਕਦਾ ਹੈ ਨਾ।
ਜੀ।
ਸੋ ਮੈਨੂੰ ਇਸ ਚੀਜ਼ ਦਾ ਜਿਹੜਾ ਆ ਉਹ ਅਹਿਸਾਸ ਸੀਗਾ, ਤੇ ਪਤਾ ਨੀ ਰਾਤ ਦੇ ਵਿੱਚੋਂ ਦੀ ਮਨ ਜਿਹੜਾ ਨਾ ਉਹ ਬਣ ਗਿਆ ਕਿ ਹਾਂ, ਮਤਲਬ ਮੈਨੂੰ ਨਾ ਆਹ ਕਾਰਜ ਕਰਕੇ ਆਉਣਾ ਆ, ਪਟਨਾ ਸਾਹਿਬ ਮੈਂ ਬਾਅਦ ਚ ਜਾਵਾਂਗੀ, ਪਹਿਲਾਂ ਮੈਨੂੰ ਇਹ ਕਾਰਜ ਕਰਕੇ ਆਉਣਾ।
ਵਾਹ
ਸੋ ਮੈਂ ਆਪਦੇ ਕੁਝ ਸਿੰਘਾਂ ਦੇ ਨਾਲ, ਸੀਨੀਅਰ ਨਾਲ ਗੱਲ ਕਰਕੇ ਤੇ ਜਿਹੜਾ ਆ ਉਹਨਾਂ ਤੋਂ ਅਹ, ਸੁਝਾਵ ਲਿਆ ਕਿ ਮੈਨੂੰ ਆਹ ਕਾਰਜ ਕਰਨਾ ਆ ਤੇ ਮੈਨੂੰ ਕਿਵੇਂ ਕਰਨਾ ਚਾਹੀਦਾ ਜਾਂ ਕਿੱਦਾਂ ਕਰਨਾ ਚਾਹੀਦਾ ਆ, ਵੀ ਤੁਸੀਂ ਮਤਲਬ ਮੈਨੂੰ ਤੁਹਾਡੀ ਜ਼ਰੂਰਤ ਆ ਕਿ ਮੇਰੇ ਨਾਲ ਤੁਸੀਂ ਉਸ ਟਾਈਮ ਖੜੇ ਹੋਣੇ ਚਾਹੀਦੇ ਹੋ ਹਨਾ, ਮੇਰੀ ਹੌਸਲਾ ਅਫਜ਼ਾਈ ਦੇ ਲਈ ਕਹਿ ਲਓ, ਜਾਂ ਅਹ, ਇੱਕ ਭੈਣ ਦੇ ਨਾਲ ਹਨਾ, ਜਦੋਂ ਕੋਈ ਭਰਾ ਮੋਢੇ ਨਾਲ ਮੋਢਾ ਲਾ ਕੇ ਖੜਦੇ ਨੇ ਤੇ ਉਹ ਜਿਹੜਾ ਆ ਅੰਦਰੋਂ ਆਪਦੇ ਆਪ ਦੇ ਵਿੱਚ ਹੀ ਕੁਝ ਹਨਾ, ਮੈਂ ਤੁਹਾਨੂੰ ਬਿਆਨ ਨਹੀਂ ਕਰ ਸਕਦੀ ਵੀ ਮੈਂ ਉਹ ਕੀ ਚੀਜ਼ ਫੀਲ ਕਰਦੀ, ਮੈਂ ਬਿਆਨ ਨਹੀਂ ਕਰ ਸਕਦੀ।
ਵਾਹ। ਹਾਂ ਜੀ, ਬਿਲਕੁਲ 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 ਹਾਂ, ਮੈਂ ਸਮਝ ਸਕਦਾ ਜੀ। ਵਾਹ। ਮੈਂ ਗੱਲ ਇਹ ਹੈ ਕਿ ਮੈਨੂੰ ਨਹੀਂ ਪਤਾ।
ਤੇ ਉਹ ਮੇਰੇ
ਜੀ ਜੀ ਜੀ, ਕੰਟੀਨਿਊ।
ਉਹ ਮੇਰੇ ਸੀਨੀਅਰ ਨੇ, ਮੇਰਾ ਉਹਨਾਂ ਦੇ ਨਾਲ ਬਹੁਤ ਸਾਰਾ ਪਿਆਰ ਆ, ਕਿਉਂਕਿ ਮੇਰਾ ਜੀਵਨ ਜਿਹੜਾ ਆ ਇੱਕ ਰਾਗੀ ਦੀ ਦਾਤ, ਇੱਕ ਕੀਰਤਨ ਦੀ ਦਾਤ ਮੈਨੂੰ ਗੁਰੂ ਸਾਹਿਬ ਨੇ ਬਖਸ਼ੀ ਆ, ਤੇ ਸ਼ਾਇਦ ਇਸ ਦਾਤ ਦੇ ਥਰੂ ਹੀ ਮੈਂ ਉਹਨਾਂ ਸੰਘਰਸ਼ੀ ਸਿੰਘਾਂ ਦੀ ਸੰਗਤ ਕਰ ਪਾ ਰਹੀ ਹਾਂ। ਨਹੀਂ ਤੇ ਰਾਗੀ ਸਿੰਘ ਜਿਹੜੇ ਹੁੰਦੇ ਨੇ ਉਹ ਘੱਟ ਹੀ ਇਹਨਾਂ ਵੱਲ ਝੁਕਾਵ ਕਰਦੇ ਨੇ। ਮੈਂ ਤੁਹਾਨੂੰ ਸੱਚੀ ਗੱਲ ਦੱਸਾਂ ਹਨਾ, ਸ਼ਹੀਦ ਪਰਿਵਾਰਾਂ ਵੱਲ ਤੇ ਅਹ ਸੰਘਰਸ਼ੀ ਸਿੰਘਾਂ ਦੇ ਵੱਲ, ਤੇ ਮੈਨੂੰ ਲੱਗਦਾ ਵੀ ਉਹਨਾਂ ਨੂੰ ਅਸੀਂ ਪ੍ਰਚਾਰਕ ਹਾਂ, ਸਾਨੂੰ ਜ਼ਿਆਦਾ ਝੁਕਾਵ ਕਰਨਾ ਚਾਹੀਦਾ, ਕਿਉਂਕਿ ਸਾਡੀ ਗੱਲ ਜਿਹੜੀ ਆ ਵਰਲਡ ਲੈਵਲ ਤੱਕ ਜਾਂਦੀ ਆ, ਪੂਰੀ ਸੰਗਤ ਤੱਕ ਪਹੁੰਚਦੀ ਆ ਹਨਾ।
ਜੀ ਜੀ
ਸੋ ਮੈਨੂੰ ਲੱਗਦਾ ਹੈ ਕਿ ਸਾਨੂੰ ਉੱਧਰ ਝੁਕਾਵ ਕਰਨਾ ਚਾਹੀਦਾ।
ਬਿਲਕੁਲ ਜੀ।
ਸੋ ਮੇਰਾ ਇਸ ਫੀਲਡ ਦੇ ਵਿੱਚ ਸ਼ੁਰੂ ਤੋਂ ਹੀ ਜਿਹੜਾ ਆ ਉਸ ਪਰਿਵਾਰਾਂ ਦੇ ਨਾਲ ਗੁਰੂ ਸਾਹਿਬ ਨੇ ਝੁਕਾਵ ਰੱਖਿਆ ਆ, ਤੇ ਸ਼ਾਇਦ ਤਾਂ ਮੈਂ ਉਹਨਾਂ ਦੇ ਹਾਲਾਤ ਜਾਣ ਪਾਈ ਆ, ਉਹਨਾਂ ਦੇ ਜਜ਼ਬਾਤ ਸਮਝ ਪਾਈ ਆ, ਤੇ ਮੈਂ ਇਹ ਕਦਮ ਚੁੱਕਣ ਲੱਗਿਆ ਇੱਕ ਮਿੰਟ ਵੀ ਨਹੀਂ ਸੋਚਿਆ।
ਬਿਲਕੁਲ ਜੀ, ਮੈਂ ਸਾਰੇ ਸਾਡੇ ਸਰੋਤਿਆਂ ਨੂੰ ਦੱਸਦਾ ਜਾਵਾਂ ਕਿ ਅਮਨਦੀਪ ਕੌਰ ਮਜੀਠਾ ਜੀ ਇਹ ਖੁਦ ਬੜਾ ਸੋਹਣਾ ਕੀਰਤਨ ਵੀ ਕਰਦੇ ਨੇ, ਬਹੁਤ ਸਾਰੇ ਲੋਕਾਂ ਨੂੰ ਪਤਾ ਵੀ ਹੋਏਗਾ। ਅਸੀਂ ਅਗਲੇ ਪ੍ਰੋਗਰਾਮਾਂ ਦੇ ਵਿੱਚ ਕਿਸੇ ਦਿਨ ਸਿਰਫ ਇਹਨਾਂ ਦੇ ਕੀਰਤਨ ਤੇ ਇੱਕ ਬੜਾ ਸੋਹਣਾ ਜਿਹਾ ਇੰਟਰਵਿਊ ਕਰਾਂਗੇ, ਪਰ ਅੱਜ ਦੀ ਜਿਹੜੀ ਗੱਲਬਾਤ ਅਸੀਂ ਇਹੀ ਕਰਨੀ ਹੈ ਕਿ ਜੋ ਇਹਨਾਂ ਨੇ ਇੱਕ ਗੱਲ ਕਾਰ ਦੀ ਵੀ ਨਹੀਂ ਆ, ਪਰ ਜੇ ਕਾਰ ਦੀ ਵੀ ਸੋਚੀਏ ਤੇ ਜਿਵੇਂ ਮੈਂ ਕਿਹਾ ਸੀਗਾ ਕਿ ਅੱਜ ਕੱਲ੍ਹ ਕੋਈ ਸਾਈਕਲ ਵੀ ਨਹੀਂ ਕਿਸੇ ਨੂੰ ਦੇ ਕੇ ਖੁਸ਼, ਤੇ ਕਾਰ ਦੇ ਦੇਣੀ ਇੱਕ ਇਹ ਵੀ ਬਹੁਤ ਵੱਡੀ ਗੱਲ ਹੈ। ਬੀਬਾ ਜੀ, ਫਿਰ ਤੁਹਾਡੀ ਉਹ ਪਰਸਨਲ ਕਾਰ ਸੀ, ਤੁਸੀਂ ਕਿਵੇਂ ਤੁਹਾਡੇ ਦਿਮਾਗ ਦੇ ਵਿੱਚ, ਕਿਉਂਕਿ ਗੱਲ ਕਾਰ ਦੀ ਕਾਰ ਦੀ ਪ੍ਰਾਈਸ ਦੀ ਨਹੀਂ ਹੈ, ਗੱਲ ਇਹ ਹੈਗੀ ਜਿਗਰੇ ਦੀ, ਬਹੁਤ ਵੱਡੇ ਜਿਗਰੇ ਦੀ ਗੱਲ ਹੈ, ਅਣਖ ਦੀ ਕਹਿ ਲਓ। ਔਰ ਤੁਸੀਂ ਪਰਸਨਲ ਕਾਰ ਸੀ ਤੁਹਾਡੀ, ਫਿਰ ਤੁਸੀਂ ਜਰਾ ਵੀ ਨਹੀਂ ਸੋਚਿਆ ਵੀ ਮੈਂ ਤੁਸੀਂ, ਕਿਉਂਕਿ ਖੁਦ ਵੀ ਤੁਸੀਂ ਦਿੱਲੀ ਵਿੱਚ ਰਹਿੰਦੇ ਹੋ, ਸਾਰਾ ਕੁਛ ਤੁਸੀਂ ਇੰਡੀਪੈਂਡੈਂਸ ਆਪਣਾ ਸਾਰਾ ਕੁਛ ਕਰ ਰਹੇ ਹੋ, ਤੇ ਜਰਾ ਵੀ ਤੁਹਾਡੇ ਦਿਮਾਗ 'ਚ ਨਹੀਂ ਮੈਂ ਕਾਰ ਤਾਂ ਦੇ ਦੇਣ ਲੱਗੀ, ਖੁਦ ਕੀ ਕਰਾਂਗੀ, ਕਿਉਂਕਿ ਤੁਸੀਂ ਵੀ ਟੂਰ ਤੇ ਰਹਿੰਦੇ ਹੋ।
ਦੇਖੋ ਵੀਰ ਜੀ, ਮੈਂ ਨਾ ਤਿੰਨ ਚਾਰ ਦਿਨ ਤੋਂ ਇਹੀ ਸੰਗਤਾਂ ਤੋਂ ਸੁਣ ਰਹੀ ਹਾਂ ਕਿ ਬਹੁਤ ਵੱਡਾ ਜਿਗਰਾ ਕੀਤਾ ਕੁੜੀ ਨੇ, ਹਨਾ।
ਜੀ।
ਤੇ ਚਲੋ ਉਹਨਾਂ ਦਾ ਪਿਆਰ ਸਤਿਕਾਰ ਉਹਨਾਂ ਦੀ ਸੋਚ ਆ, ਹਨਾ, ਪਰ ਮੈਂ ਤੁਹਾਨੂੰ ਸੱਚੀ ਆਪਦੇ ਮਨ ਦੀ ਗੱਲ ਦੱਸਾਂ ਤੇ ਮੈਨੂੰ ਕੋਈ ਇਹਦੇ ਲਈ ਜਿਗਰਾ ਵੱਡਾ ਕਰਨਾ ਨਹੀਂ ਪਿਆ, ਕਿਉਂਕਿ ਉਹ ਜਦੋਂ ਅਸੀਂ ਗੁਰਬਾਣੀ ਨੂੰ ਪੜ੍ਹਨ ਲੱਗ ਜਾਂਦੇ ਹਾਂ ਨਾ, ਤੇ ਉਸ ਤੋਂ ਬਾਅਦ ਉਸਨੂੰ ਵਿਚਾਰਨ ਲੱਗ ਜਾਂਦੇ ਹਾਂ,
ਵਾਹ ਵਾਹ ਜੀ, ਹੂੰ
ਤੇ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ, ਬਖਸ਼ਿਸ਼ ਦੇ ਨਾਲ ਆਪਦੀ ਜ਼ਿੰਦਗੀ ਦੇ ਵਿੱਚ ਗੁਰਬਾਣੀ ਨੂੰ ਇੰਪਲੀਮੈਂਟ ਕਰਨ ਲੱਗ ਜਾਂਦੇ ਹਾਂ। ਸੋ ਇੰਪਲੀਮੈਂਟ ਜਿਹੜਾ ਆ ਉਹ ਬਹੁਤ ਹੀ ਮੇਨ ਪਾਰਟ ਹੈਗਾ ਆ ਕਿ ਅਸੀਂ ਆਪਦੀ ਜ਼ਿੰਦਗੀ ਦੇ ਵਿੱਚ ਜੋ ਵੀ ਗੁਰਬਾਣੀ ਦੇ ਰਿਲੇਟਡ ਪੜ੍ਹਦੇ ਹਾਂ, ਅਸੀਂ ਇੰਪਲੀਮੈਂਟ ਕਿੰਨਾ ਕਰ ਰਹੇ ਹਾਂ।
ਹੂੰ ਵਾਹ ਵਾਹ ਵਾਹ
ਸੋ ਮੇਰੇ ਪਿਤਾ ਦੇ ਸੰਸਕਾਰਾਂ ਦੇ ਆਧਾਰ ਤੇ ਮੈਂ ਇਹ ਚੀਜ਼ਾਂ ਜਿਹੜੀਆਂ ਆ, ਇਹ ਬਚਪਨ ਤੋਂ ਹੀ ਮੇਰਾ ਮਤਲਬ ਮੇਰਾ ਜਿਗਰਾ ਜਾਂ ਕਹਿ ਲਓ ਮੇਰਾ ਮਨ ਇਹਦਾ ਹੀ ਆ ਕਿ ਮੈਂ ਚੀਜ਼ਾਂ ਨਾਲ ਕਦੀ ਮੋਹ ਹੀ ਨਹੀਂ ਕੀਤਾ, ਕਦੀ ਵੀ ਨਹੀਂ ਮੋਹ ਕੀਤਾ ਕਿਸੇ ਵੀ ਚੀਜ਼ ਤੋਂ।
ਵਾਹ ਵਾਹ। ਤੁਸੀਂ ਆਪਣੇ ਪਿਤਾ ਜੀ ਦਾ ਨਾਮ ਲਿਆ ਔਰ ਹਾਂਜੀ, ਮੈਂ ਜਸਟ ਤੁਹਾਨੂੰ ਪੁੱਛਣ ਹੀ ਵਾਲਾ ਸੀਗਾ ਕਿ ਤੁਹਾਡੇ ਫਿਰ ਪਰਿਵਾਰ ਨਾਲ ਪਹਿਲਾਂ ਕੋਈ ਸਲਾਹ ਕੀਤੀ ਸੀ?
ਇਹ ਜਦੋਂ ਅਸੀਂ
ਪਰਿਵਾਰ 'ਚ ਵੀ ਕਿਸੇ ਨੇ ਕਿਹਾ ਨਹੀਂ ਕੁੜੀਏ ਕੁਛ ਹੋਰ ਗਿਫਟ ਸ਼ਿਫਟ ਦੇ ਦਿਓ ਬਾਬਾ ਜੀ ਨੂੰ, ਆਪਾਂ ਜਾਂਦੇ ਹਾਂ ਮਿਲਣ, ਇਹ ਲੈ ਜਾਂਦੇ ਉਹ ਲੈ ਜਾਂਦੇ, ਕਿਉਂ ਆਪਣੀ ਪਰਸਨਲ ਕਾਰ ਦੇਣ ਲੱਗੀ? ਪਰਿਵਾਰ ਦਾ ਫਿਰ ਕਿੱਦਾਂ ਸਾਥ ਰਿਹਾ ਇਸ ਚੀਜ਼ ਦੇ ਵਿੱਚ?
ਬਿਲਕੁਲ ਜੀ, ਪਰਿਵਾਰ ਬਿਲਕੁਲ ਵੀ ਇਹਨਾਂ ਚੀਜ਼ਾਂ ਤੇ ਆਬਜੈਕਸ਼ਨ ਨਹੀਂ ਕਰਦਾ। ਮੇਰਾ ਪਰਿਵਾਰ ਐਵੇਂ ਦਾ ਆ, ਮੇਰੇ ਪਿਤਾ ਦੀ ਸਿੱਖਿਆ ਐਵੇਂ ਦੀ ਆ ਕਿ ਸਾਨੂੰ ਸ਼ੁਰੂ ਤੋਂ ਹੀ ਇਹ ਚੀਜ਼ਾਂ ਸਿਖਾਈਆਂ ਗਈਆਂ ਆ ਕਿ ਹਾਲਾਤ ਜ਼ਿੰਦਗੀ ਦੇ ਵਿੱਚ ਕਿਵੇਂ ਦੇ ਵੀ ਹੋ ਸਕਦੇ ਆ। ਮੈਂ ਤੁਹਾਨੂੰ ਛੋਟਾ ਜਿਹਾ ਇੱਕ ਵਾਕਿਆ ਆਪਣੇ ਪਿਤਾ ਜੀ ਦਾ ਸਾਂਝਾ ਕਰਨਾ ਚਾਹੂੰਗੀ ਕਿ ਅਸੀਂ ਬੱਚੇ ਸੀਗੇ ਤੇ ਪਿਤਾ ਜੀ ਸਾਨੂੰ ਰਾਤ ਨੂੰ ਜਿਵੇਂ ਬੱਚੇ ਆਈਸਕ੍ਰੀਮ ਦੀ ਜਿੱਦ ਕਰਦੇ ਤੇ ਸਾਨੂੰ ਲੈ ਕੇ ਜਾਂਦੇ ਹੁੰਦੇ ਸੀਗੇ।
ਜੀ ਜੀ ਬਿਲਕੁਲ। ਹਾਂ
ਸਕੂਟਰ ਤੇ ਲੈ ਕੇ ਜਾਣਾ ਤੇ ਆਈਸਕ੍ਰੀਮ ਵੀ ਦਵਾਉਣੀ ਤੇ ਨਾਲੇ ਉਹ ਸੜਕ ਤੇ ਸੁੱਤੇ ਜੋ ਗਰੀਬ ਇਨਸਾਨ ਉਹਨਾਂ ਦੇ ਕੋਲ ਲੈ ਕੇ ਜਾਣਾ, ਉਹਨਾਂ ਨੂੰ ਉਹਨਾਂ ਨੂੰ ਉਹਨਾਂ ਦੇ ਹਾਲਾਤ ਵਿਖਾਉਣੇ ਕਿ ਬੇਟਾ ਜ਼ਿੰਦਗੀ ਦੇ ਵਿੱਚ ਕਦੀ ਹਾਲਾਤ ਇੱਕੋ ਜਿਹੇ ਨਹੀਂ ਹੁੰਦੇ, ਜ਼ਿੰਦਗੀ ਦੇ ਵਿੱਚ ਹਾਲਾਤ ਟਾਈਮ ਦੇ ਨਾਲ ਬਦਲਦੇ ਰਹਿੰਦੇ ਆ।
ਜੀ
ਜੇ ਅੱਜ ਤੁਸੀਂ ਵਧੀਆ ਜ਼ਿੰਦਗੀ ਜੀ ਰਹੇ ਹੋ, ਸਾਰਾ ਕੁਛ ਤੁਹਾਡੇ ਕੋਲ ਹੈ ਆ, ਤੇ ਸਮੇਂ ਦਾ ਪਤਾ ਨਹੀਂ ਹੁੰਦਾ ਕਦੋਂ ਪਲਟੀ ਵੱਜ ਜੇ ਤੇ ਐਵੇਂ ਦੀ ਜ਼ਿੰਦਗੀ ਵੀ ਜੀਣੀ ਪਵੇ।
ਬਿਲਕੁਲ
ਸੋ ਆਪ ਸਭ ਨੂੰ ਜਿਹੜਾ ਆ ਉਹ ਦੋਵੇਂ ਜ਼ਿੰਦਗੀਆਂ ਬਾਰੇ ਪਤਾ ਹੋਣਾ ਚਾਹੀਦਾ ਆ, ਰਿਅਲਾਈਜ਼ ਹੋਣਾ ਚਾਹੀਦਾ ਉਹਦੇ ਬਾਰੇ। ਸੋ ਮਤਲਬ ਮੇਰੇ ਪਿਤਾ ਨੇ ਐਵੇਂ ਦੀ ਪਰਵਰਿਸ਼ ਦਿੱਤੀ ਆ ਕਿ ਉਹ ਚੀਜ਼ਾਂ ਦਾ ਸ਼ੁਰੂ ਤੋਂ ਹੀ ਵੀਰ ਜੀ ਅਹਿਸਾਸ ਆ, ਤੇ ਸ਼ਾਇਦ ਅੱਜ ਉਹ ਅਹਿਸਾਸ ਦੇ ਕਰਕੇ ਹੀ ਮੈਂ ਇਹ ਕਦਮ ਚੁੱਕਣ ਤੋਂ ਬਿਲਕੁਲ ਨਹੀਂ ਸੋਚਿਆ, ਬਿਲਕੁਲ ਮੈਨੂੰ ਕੋਈ ਜਿਗਰਾ ਨਹੀਂ ਵੱਡਾ ਕਰਨਾ ਪਿਆ।
ਜੀ
ਇਹ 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 ਸੰਗਤ ਦੀ ਇਹ ਸਤਿਕਾਰ ਆ ਜਾਂ ਉਹਨਾਂ ਦੀ ਸੋਚ ਆ, ਬਟ ਮੈਨੂੰ ਇਹਦੇ ਲਈ ਕੋਈ ਜਿਗਰਾ ਵੱਡਾ ਨਹੀਂ ਕਰਨਾ ਪਿਆ। ਮੈਂ ਤੇ ਜਸਟ ਸੋਚਿਆ ਉਹਨਾਂ ਹਾਲਾਤਾਂ ਬਾਰੇ ਕਿ ਹਾਂ ਐਵੇਂ ਦੇ ਹਾਲਾਤ ਜਿਹੜੇ ਆ ਉਹ ਮੇਰੇ ਕੌਮ ਦੇ ਹੀਰਿਆਂ ਨੂੰ ਨਾ ਫੇਸ ਕਰਨੇ ਪੈਣ।
ਹਾਂ
ਮੈਂ ਕਰ ਸਕਦੀ, ਮੈਂ ਇੱਕ ਆਮ ਕੁੜੀ ਹਾਂ ਜਿਹਦੀ ਕੌਮ ਨੂੰ ਕੋਈ ਦੇਣ ਨਹੀਂ ਹੈਗੀ, ਪਰ ਉਹਨਾਂ ਸਿੰਘਾਂ ਦੀ ਕੌਮ ਨੂੰ ਬਹੁਤ ਵੱਡੀ ਦੇਣ ਆ।
ਵਾਹ ਜੀ
ਇਹ ਸਿਰਫ ਵੀਰ ਜੀ ਇੱਕ ਸਮਝਣ ਦੀ ਗੱਲ ਆ ਕੌਮ ਨੂੰ, ਇਹ ਧਿਆਨ ਦੇਣ ਦੀ ਗੱਲ।
ਬਿਲਕੁਲ ਬਿਲਕੁਲ।